ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਏਟੀਐਸ ਮਹਾਰਾਸ਼ਟਰ ਅਤੇ ਸੈਂਟਰਲ ਏਜੰਸੀ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਚੜਤ ਸਿੰਘ, ਜਿਹੜਾ ਕਿ ਮੋਹਾਲੀ ਆਰਪੀਜੀ ਅਟੈਕ ਦਾ ਮੇਨ ਸੂਤਰਧਾਰ ਸੀ, ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਕੈਨੇਡਾ ਬੇਸਡ ਗੈਂਗਸਟਰ ਲਖਬੀਰ ਲੰਡਾ ਅਤੇ ਹਰਵਿੰਦਰ ਰਿੰਦਾ, ਜਿਹੜਾ ਪਾਕਿਸਤਾਨ ਬੈਠਾ ਹੈ।
ਕੋਈ ਗੱਲ ਨਹੀਂ, ਕੰਮ ਨਹੀਂ ਕੀਤਾ, ਮੈਂ ਨਜਾਇਜ਼ ਫਸ ਗਿਆ। ਮੈਂ ਮੈਂ ਕਿਸੇ ਗੱਲ ਤੇ ਭਾਈ ਦਾ ਫਿਰਦਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਯਾਰ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਭਾਈ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਮੈਂ ਡਰਦਾ ਭੱਜਦਾ ਫਿਰਦਾ ਮੈਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸਾਡੀ ਹਰ ਵਾਰ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਕੋਈ ਨਾ ਕੋਈ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕਹਾਣੀ ਲੈ ਕੇ ਆਉਨੇ ਆ ਕ੍ਰਾਈਮ ਦੀ ਦੁਨੀਆ ਦੀ, ਜਾਂ ਕੋਈ ਕਿਸੇ ਘਟਨਾਕ੍ਰਮ ਦੀ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਦਾ। ਤਾਂ ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਆ ਵੀ ਅਸੀਂ ਉਸ ਕਹਾਣੀ ਰਾਹੀਂ ਤੁਹਾਨੂੰ ਕੋਈ ਨਾ ਕੋਈ ਚੰਗਾ ਮੈਸੇਜ ਦੇ ਸਕੀਏ, ਕੋਈ ਨਾ ਕੋਈ ਹਿੰਟ ਦੇ ਸਕੀਏ। ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਲਿਆ ਹੋਣਾਗਾ, ਮੈਂ ਨੌਜਵਾਨ ਦੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਿਹਾ, ਚੜਤ ਸਿੰਘ ਗਿੱਲ ਵਾਸੀ ਖੇਮਕਰਨ ਦੀ। ਸੋ ਬਹੁਤ ਲੋਕਾਂ ਨੂੰ ਚੜਤ ਸਿੰਘ ਗਿੱਲ ਦਾ ਉਦੋਂ ਪਤਾ ਲੱਗਿਆ ਜਦੋਂ ਮੋਹਾਲੀ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਟਰ ਉੱਪਰ ਆਰਪੀਜੀ ਦਾ ਅਟੈਕ ਹੁੰਦਾ। ਉਸ ਤੋਂ ਬਾਅਦ ਇੱਕ ਨੌਜਵਾਨ ਦੀ ਗ੍ਰਿਫਤਾਰੀ ਹੁੰਦੀ ਆ ਚੜਤ ਸਿੰਘ ਗਿੱਲ ਦੀ, ਤਾਂ ਮੀਡੀਆ ਪੰਜਾਬ ਅਤੇ ਪੰਜਾਬ ਤੋਂ ਬਾਹਰ ਹੋਰ ਸਟੇਟਾਂ ਦਾ ਮੀਡੀਆ ਉਸ ਨੌਜਵਾਨ ਦਾ ਲਿੰਕ ਲੰਡਾ ਹਰੀਕੇ ਤੇ ਰਿੰਦੇ ਸੰਧੂ ਨਾਲ ਜੋੜਦਾ ਤੇ ਹੋਰ ਮੀਡੀਆ ਦੇ ਅਦਾਰੇ ਉਸ ਨੌਜਵਾਨ ਦਾ ਲਿੰਕ ਆਈਐਸਆਈ ਨਾਲ ਵੀ ਜੋੜਦੇ ਆ। ਤਾਂ ਤੁਸੀਂ ਦੇਖਿਆ ਹੋਣਾ, ਜਦੋਂ ਚੜਤ ਸਿੰਘ ਗਿੱਲ ਨੂੰ ਬਾਹਰਲੀ ਕਿਸੇ ਸਟੇਟ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ ਤਾਂ ਉਹ ਮੀਡੀਆ ਦੇ ਮੂਹਰੇ ਇੱਕੋ ਹੀ ਗੱਲ ਕਹਿੰਦਾ ਵੀ ਮੈਂ ਨਜਾਇਜ਼ ਫਸਿਆ, ਮੈਨੂੰ ਫਸਾਇਆ ਗਿਆ ਗਾ ਮੈਂ ਇਸ ਕੰਮ ਦੇ ਵਿੱਚ।
ਮੈਂ ਮੈਂ ਕੋਈ ਗੱਲ ਨਹੀਂ, ਕੰਮ ਨਹੀਂ ਕੀਤਾ, ਮੈਂ ਨਜਾਇਜ਼ ਫਸ ਗਿਆ। ਮੈਂ ਮੈਂ ਭਾਈ ਦਾ ਫਿਰਦਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਯਾਰ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਭਾਈ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਮੈਂ ਡਰਦਾ ਭੱਜਦਾ ਫਿਰਦਾ, ਮੈਨੂੰ ਕਿਸੇ
ਜਦੋਂ ਮੈਂ ਇਸ ਨੌਜਵਾਨ ਦੀ ਜ਼ਿੰਦਗੀ ਦੇ ਉੱਪਰ ਰਿਸਰਚ ਕਰ ਰਿਹਾ ਸੀ, ਮੇਰੇ ਮਨ ਦੇ ਵਿੱਚ ਇੱਕੋ ਹੀ ਖਿਆਲ ਸੀ ਵੀ ਇਹ ਨੌਜਵਾਨ ਨੂੰ ਕੀ ਲੋੜ ਸੀ ਐਡੇ ਵੱਡੇ ਘਟਨਾਕ੍ਰਮ ਨੂੰ ਅੰਜਾਮ ਦੇਣ ਦੀ, ਵੀ ਕਿਉਂ ਇੱਕ ਪੰਜਾਬ ਦਾ ਨੌਜਵਾਨ ਜੋ ਪਹਿਲਾਂ ਹੀ ਇੱਕ ਕਤਲ ਦੇ ਮੁਕੱਦਮੇ ਦੇ ਵਿੱਚ ਵੀਹ ਸਾਲ ਦੀ ਸਜ਼ਾ ਜਿਸ ਨੂੰ ਹੋਈ ਵੀ ਹੈ, ਜੇਲ੍ਹ ਕੱਟ ਰਿਹਾ, ਦੋ ਮਹੀਨਿਆਂ ਦੀ ਛੁੱਟੀ ਆਉਂਦਾ, ਤਾਂ ਇਹ ਛੁੱਟੀ ਆ ਕੇ ਉਸ ਨੂੰ ਇਹ ਕੰਮ ਕਰਨ ਦੀ ਕਿਉਂ ਲੋੜ ਪੈ ਗਈ ਸੀ? ਸੋ ਆਓ ਤੁਹਾਨੂੰ ਮੈਂ ਇਸ ਨੌਜਵਾਨ ਦੀ ਸ਼ੁਰੂਆਤੀ ਜ਼ਿੰਦਗੀ ਤੋਂ ਲੈ ਕੇ ਹੁਣ ਤੱਕ ਸਾਰੀਆਂ ਗੱਲਾਂ ਦੱਸਦੇ ਹਾਂ ਵੀ ਇਹ ਨੌਜਵਾਨ ਕਿਵੇਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਆਇਆ, ਕਿਵੇਂ ਕਿਹੜੇ-ਕਿਹੜੇ ਕਾਰਨਾਂ ਕਰਕੇ ਇਸ ਨੌਜਵਾਨ ਨੂੰ ਇਹ ਕੈਟਾਗਰੀ ਦਾ ਗੈਂਗਸਟਰ ਬਣਨ ਲਈ ਮਜਬੂਰ ਹੋਇਆ ਪਿਆ ਤੇ ਕਿਵੇਂ ਕਿਵੇਂ ਇਹ ਨੌਜਵਾਨ ਯੂਜ਼ ਐਂਡ ਥਰੋ ਹੋਇਆ। ਜਿਵੇਂ ਮੈਂ ਹਰ ਬਾਇਓਗ੍ਰਾਫੀ ਜਾਂ ਖਬਰ ਦੇ ਵਿੱਚ ਤੁਹਾਨੂੰ ਗੱਲ ਕਹਿਣਾ ਹੁੰਦਾ ਵੀ ਸਮਾਂ ਬੜਾ ਮਾੜਾ ਚੱਲ ਰਿਹਾ, ਲੋਕ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਤਾਂ ਸੁਣੋ ਪੂਰੀ ਕਹਾਣੀ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਦੋ ਹਜ਼ਾਰ ਗਿਆਰਾਂ ਦਾ ਟਾਈਮ ਹੁੰਦਾ, ਚੜਤ ਸਿੰਘ ਗਿੱਲ ਆਪਦੀ ਬਾਰ੍ਹਵੀਂ ਦੀ ਪੜ੍ਹਾਈ ਪੂਰੀ ਕਰ ਲੈਂਦਾ ਉਹ ਸਾਲ ਦੇ ਵਿੱਚ। ਜੇ ਚੜਤ ਸਿੰਘ ਗਿੱਲ ਦੇ ਪਰਿਵਾਰ ਦੀ ਗੱਲ ਕਰੀਏ, ਬੜਾ ਸੋਬਰ ਜਿਹਾ ਪਰਿਵਾਰ ਸੀ। ਬਚਪਨ ਵਿੱਚ ਹੀ ਇਸ ਦੇ ਪਿਤਾ ਦੀ ਮੌਤ ਹੋ ਗਈ ਸੀ।
ਤਾਂ ਇਹ ਦੋ ਭਰਾ, ਚੜਤ ਸਿੰਘ ਗਿੱਲ ਦੇ ਪਿੱਛੇ ਮਾਂ ਸੀ। ਉਹ ਦਿਨਾਂ ਦੇ ਵਿੱਚ ਚੜਤ ਗਿੱਲ ਆਪਦੇ ਸਰਕਲ ਦੇ ਵਿੱਚ ਜਾਣ ਆਉਣ, ਮੁੰਡਿਆਂ ਦੇ ਵਿੱਚ ਖੜਨ ਬੈਠਣ, ਜਿਵੇਂ ਹਰ ਨੌਜਵਾਨ ਦੀ ਇਹੀ ਕਹਾਣੀ ਹੁੰਦੀ ਆ, ਲੱਗ ਗਿਆ ਸੀ। ਦੋ ਪਰਿਵਾਰਾਂ ਦਾ ਜ਼ਮੀਨੀ ਝਗੜਾ ਹੁੰਦਾ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਦੀ ਮਦਦ ਚੜਤ ਸਿੰਘ ਗਿੱਲ ਕਰਦਾ ਗਾ। ਦੋਨੇ ਪਰਿਵਾਰ ਹੀ ਮਾਝੇ ਦੇ ਹੁੰਦੇ ਆ। ਜਿਹੜੇ ਪਰਿਵਾਰ ਨਾਲ ਚੜਤ ਸਿੰਘ ਗਿੱਲ ਅਟੈਚ ਹੁੰਦਾ, ਇਹਨਾਂ ਨੂੰ ਇੱਕ ਇਨਪੁਟ ਮਿਲਦੀ ਆ ਵੀ ਜਿਸ ਪਰਿਵਾਰ ਨਾਲ ਸਾਡਾ ਝਗੜਾ ਗਾ, ਉਹ ਪਰਿਵਾਰ ਦਾ ਇੱਕ ਬੰਦਾ ਰੇਲ ਗੱਡੀ ਦੇ ਵਿੱਚ ਤਰਨਤਾਰਨ ਪੱਟੀ ਤੋਂ ਗੇਮ ਕਰਨ ਆ ਰਿਹਾ। ਤਾਂ ਇਹ ਪੂਰਾ ਪਲਾਨ ਬਣਾਉਂਦੇ ਆ। ਪਲਾਨ ਦੇ ਵਿੱਚ ਇਹ ਪੱਟੀ ਜਾਂਦੇ ਆ, ਟ੍ਰੇਨ ਦੀ ਟਿਕਟ ਲੈ ਲੈਂਦੇ ਆ। ਟਿਕਟ ਲੈ ਕੇ ਸਾਰੇ ਟ੍ਰੇਨ ਦੇ ਵਿੱਚ ਚੜ੍ਹ ਜਾਂਦੇ ਹੈਗੇ। ਟ੍ਰੇਨ ਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਦਾਗਾ, ਇਹਨਾਂ ਨੂੰ ਪਹਿਚਾਣ ਹੁੰਦੀ ਆ ਵੀ ਜਿਹੜਾ ਬੰਦਾ ਇਹਨਾਂ ਦਾ ਟਾਰਗੇਟ ਹੁੰਦਾ ਉਹ ਬੰਦਾ ਬੈਠਾਗਾ, ਇਹ ਉਸ ਬੰਦੇ ਤੇ ਹਮਲਾ ਕਰ ਦਿੰਦੇ ਆ। ਤੇ ਚੜਤ ਗਿੱਲ ਵੱਲੋਂ ਰੇਲ ਗੱਡੀ ਦੇ ਡਰਾਈਵਰ ਤੱਕ ਪਹੁੰਚ ਕੇ ਉਸ ਨੂੰ ਗਨ ਪੁਆਇੰਟ ਤੇ ਰੱਖ ਕੇ ਰੇਲ ਗੱਡੀ ਰੁਕਵਾਈ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਬੰਦੇ ਨੂੰ ਬਾਹਰ ਕੱਢ ਕੇ ਉਸ ਦੇ ਕਾਫੀ ਸੱਟਾਂ ਮਾਰੀਆਂ ਜਾਂਦੀਆਂ ਨੇ। ਤੇ ਇਹ ਪਹਿਲਾ ਮੁਕੱਦਮਾ ਚੜਤ ਗਿੱਲ ਤੇ ਇਸ ਦੇ ਦੋਸਤਾਂ ਤੇ ਹੁੰਦਾਗਾ। ਉਹ ਮੁਕੱਦਮਾ ਰੇਲਵੇ ਅਧਿਕਾਰੀਆਂ ਵੱਲੋਂ ਜਾਂ ਰੇਲਵੇ ਮਹਿਕਮੇ ਵੱਲੋਂ GRਪੀ ਦਾ ਮੁਕੱਦਮਾ ਇਹਨਾਂ ਦੇ ਖਿਲਾਫ ਹੁੰਦਾਗਾ। ਪਰ ਮੌਜੂਦਾ ਸਰਕਾਰ ਅਕਾਲੀ ਦਲ ਦੀ ਸੀ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜਿਹੜੇ ਧੜੇ ਦੀ ਇਹ ਮਦਦ ਕਰ ਰਿਹਾ ਸੀ ਉਹ ਵੀ ਅਕਾਲੀ ਦਲ ਦੇ ਨਜ਼ਦੀਕ ਸੀ। ਉਸ ਕਾਰਨ ਇਹਨਾਂ ਦੀਆਂ ਵਾਰੇ-ਵਾਰ ਜ਼ਮਾਨਤਾਂ ਹੋ ਜਾਂਦੀਆਂ, ਇਹਨਾਂ ਦਾ ਖਹਿੜਾ ਛੁੱਟ ਜਾਂਦਾ, ਪਰ ਕੇਸ ਚੱਲਦਾ ਰਹਿੰਦਾ ਹੈਗਾ। ਪਹਿਲਾ ਚੜਤ ਸਿੰਘ ਗਿੱਲ ਦੇ ਖਿਲਾਫ ਮੁਕੱਦਮਾ ਜਿਹੜਾ ਇਹ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਬਾਰਾਂ ਤੇਰਾਂ ਦਾ ਜਾਣ ਆਉਣ ਵੱਧ ਜਾਂਦਾ ਗਾ ਦੌਰ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਇਹ ਗੱਲ ਪਤਾ ਲੱਗ ਜਾਂਦੀ ਹੈ ਵੀ ਇਹ ਨੌਜਵਾਨ ਸੀ ਜਿਨ੍ਹਾਂ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਤਾਂ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਬਾਬਾ ਦੀਪ ਸਿੰਘ ਭਿੱਖੀਵਿੰਡ ਕਾਲਜ ਦੇ ਵਿੱਚ ਦਾਖਲਾ ਲੈਂਦਾ। ਉੱਥੇ ਇਹ ਆਪਦੇ ਆਪ ਨੂੰ ਪ੍ਰਧਾਨ ਅਨਾਉਂਸ ਕਰ ਲੈਂਦਾ, ਨਾਲ ਮੁੰਡਿਆਂ ਦਾ ਵੱਡਾ ਕਾਡਰ ਲੈ ਕੇ, ਉਸ ਤਰੀਕੇ ਨਾਲ। ਉਸ ਤੋਂ ਬਾਅਦ ਸਰਕਲ ਹੋਰ ਵੀ ਵੱਧਦਾ ਹੈਗਾ ਦੋ ਹਜ਼ਾਰ ਚੌਦਾਂ ਦੇ ਵਿੱਚ। ਹੁਣ ਜਿੱਥੋਂ ਇਸ ਨੌਜਵਾਨ ਦੀ ਜਿਹੜੀ ਜ਼ਿੰਦਗੀ ਗੇੜ ਖਾਂਦੀ ਆ, ਉਹ ਦੌਰ ਹੁੰਦਾ ਦੋ ਹਜ਼ਾਰ ਚੌਦਾਂ ਦਾ। ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਜੋ ਵਿਰਸਾ ਸਿੰਘ ਬਲਟੋਹੇ ਦੇ ਨਜ਼ਦੀਕੀ ਬੰਦੇ ਸੀ, ਉਹਨਾਂ ਨਾਲ ਚੜਤ ਸਿੰਘ ਗਿੱਲ ਬੈਠਣ ਉੱਠਣ ਲੱਗ ਗਿਆ ਸੀ। ਉਹਨਾਂ ਦੇ ਵਿੱਚੋਂ ਹੀ ਇੱਕ ਬੰਦਾ ਸੀਗਾ ਸ਼ਸ਼ੀ ਕਪੂਰ। ਖੇਮ ਕਰਨ ਦਾ ਬੜਾ ਧਾਕੜ ਤੇ ਬੜਾ ਧਨਾਢ ਸੀ, ਜੋ ਵਿਰਸਾ ਸਿੰਘ ਬਲਟੋਹੇ ਦੇ ਬੜਾ ਨਜ਼ਦੀਕੀ ਸੀ। ਉਹਨੂੰ ਆਪਾਂ ਵਿਰਸਾ ਸਿੰਘ ਬਲਟੋਹੇ ਦਾ ਪੀਏ ਵੀ ਕਹਿ ਸਕਦੇ ਹਾਂ ਜਾਂ ਵਿਰਸਾ ਸਿੰਘ ਬਲਟੋਹੇ ਦਾ ਚੰਗਾ ਸਲਾਹਕਾਰ ਵੀ ਕਹਿ ਸਕਦੇ ਹਾਂ। ਚੜਤ ਗਿੱਲ ਨਾਲ ਉਸ ਦੀ ਰੰਜਿਸ਼ ਹੁੰਦੀ ਆ। ਰੰਜਿਸ਼ ਇੱਥੋਂ ਤੱਕ ਵੱਧ ਜਾਂਦੀ ਹੈਗੀ ਤਾਂ ਸ਼ਸ਼ੀ ਕਪੂਰ ਵੱਲੋਂ ਚੜਤ ਗਿੱਲ ਦੇ ਉੱਪਰ ਇੱਕ ਹਮਲਾ ਕੀਤਾ ਜਾਂਦਾ ਗਾ। ਹਮਲੇ ਦੇ ਵਿੱਚ ਚੜਤ ਗਿੱਲ ਦੇ ਗੋਲੀ ਮਾਰੀ ਜਾਂਦੀ ਹੈ। ਤੇਜ਼ ਧਾਰ ਹਥਿਆਰਾਂ ਨਾਲ ਇਸ ਦੇ ਵਾਰ ਕੀਤਾ ਜਾਂਦਾ। ਇੱਕ ਤਰ੍ਹਾਂ ਇਹਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈਗਾ, ਪਰ ਇਹ ਕਿਸੇ ਤਰੀਕੇ ਕਾਰਨ ਬਚ ਜਾਂਦਾ ਹੈਗਾ, ਵੀ ਉਹਨਾਂ ਵੱਲੋਂ ਤਾਂ ਮਾਰ ਕੇ ਸਿੱਟਿਆ ਜਾਂਦਾ। ਹੋਰ ਤਾਂ ਹੋਰ, ਜਿਵੇਂ ਮੈਂ ਅਕਸਰ ਹੀ ਲੀਡਰਾਂ ਦੀ ਗੱਲ ਕਰਦਾ ਹੁੰਨਾਗਾ ਜਾਂ ਕਾਨੂੰਨ ਦੇ ਵਿੱਚ ਛਿਪੀਆਂ ਕੁਝ ਕਾਲੀਆਂ ਭੇਡਾਂ ਦੀ ਗੱਲ ਕਰਦਾ ਹੁੰਨਾਗਾ, ਉਵੇਂ ਹੀ ਵਿਰਸਾ ਸਿੰਘ ਬਲਟੋਹੇ ਨੇ ਸ਼ਸ਼ੀ ਕਪੂਰ ਨੂੰ ਲੋਕ ਦੱਸਦੇ ਇੱਥੋਂ ਤੱਕ ਕਹਿਤਾ ਸੀਗਾ ਵੀ ਤੂੰ ਚੜਤ ਗਿੱਲ ਦੇ ਗੋਲੀ ਮਾਰ ਕੇ ਮੇਰੇ ਕੋਲੇ ਆ ਜਾ, ਮੈਂ ਬੈਠਾਂਗਾ। ਸੋ ਮੈਨੂੰ ਕੋਈ ਕਿਸੇ ਦਾ ਡਰ ਨਹੀਂ, ਜੋ ਗੱਲ ਸੱਚੀ ਆ ਉਹ ਮੈਂ ਕਰ ਰਹੀ ਹਾਂ, ਕਿਉਂਕਿ ਅਕਾਲੀ ਦਲ ਨੇ ਆਪਦੇ ਰਾਜ ਦੇ ਵਿੱਚ ਬੜਾ ਇਹ ਲੋਕਾਂ ਦੇ ਖਿਲਾਫ ਇਹ ਚੀਜ਼ਾਂ ਕੀਤੀਆਂ ਨੇ, ਇੱਕ ਦੂਜਿਆਂ ਨਾਲ ਪਰਚੋ ਪਰਚੀ ਕਰਵਾਏ ਆ, ਬੜੀਆਂ ਖਿਜਾ ਕੱਢੀਆਂ ਨੇ। ਸੋ ਉਸ ਦੇ ਨਤੀਜੇ ਅਕਾਲੀ ਦਲ ਸਰਕਾਰ ਭੁਗਤ ਵੀ ਰਹੀ ਹੈਗੀ। ਸੋ ਉਸ ਤੋਂ ਬਾਅਦ ਚੜਤ ਗਿੱਲ ਨੂੰ ਜਦੋਂ ਜ਼ਖਮੀ ਹਾਲਤ ਦੇ ਵਿੱਚ ਇਸ ਦੇ ਘਰਦਿਆਂ ਵੱਲੋਂ ਚੱਕ ਕੇ ਹਸਪਤਾਲ ਦੇ ਵਿੱਚ ਐਡਮਿਟ ਕਰਾਉਣ ਦੀ ਕੋਸ਼ਿਸ਼ ਕਰੀ ਜਾਂਦੀ ਆ, ਤਾਂ ਸ਼ਸ਼ੀ ਕਪੂਰ ਵੱਲੋਂ ਪੋਲੀਟੈਕਸ ਤੇ ਪੁਲਿਸ ਦਾ ਪ੍ਰਸ਼ਾਸਨ ਦਾ ਪ੍ਰੈਸ਼ਰ ਪਾ ਕੇ ਨਾ ਘਰਿਆਲੇ, ਨਾ ਖੇਮ ਕਰਨਾ, ਤਰਨ ਤਾਰਨ ਇਸ ਨੂੰ ਐਡਮਿਟ ਨਹੀਂ ਹੋਣ ਦਿੱਤਾ ਜਾਂਦਾ। ਜਦੋਂ ਇਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਸ਼ਸ਼ੀ ਕਪੂਰ ਉੱਪਰ ਕੰਪਲੇਂਟ ਜਾਂ ਮੁਕੱਦਮਾ ਦਰਜ ਕਰਾਉਣ ਦੀ ਕੋਸ਼ਿਸ਼ ਕਰੀ ਜਾਂਦੀ ਆ, ਤਾਂ ਪੁਲਿਸ ਦਾ ਪ੍ਰੈਸ਼ਰ ਇਹੀ ਹੁੰਦਾ ਵੀ ਤੁਸੀਂ ਕੰਪਰੋਮਾਈਜ਼ ਕਰ ਲਓ। ਤੇ ਇਹ ਵੀ ਗੱਲ ਸਾਹਮਣੇ ਆਈ ਆ ਕਿ ਵੀ ਉਹ ਕੇਸ ਵੀ ਚੜਤ ਤੇ ਹੀ ਹੋ ਗਿਆ ਸੀ, ਜਾਣੀ ਕਿ ਸੱਟਾਂ ਵੀ ਚੜਤ ਤੇ ਮਾਰੀਆਂ ਸੀ ਤੇ ਉਹ ਕੇਸ ਵੀ ਚੜਤ ਤੇ ਹੋ ਗਿਆ ਸੀ, ਕਿਉਂਕਿ ਦੂਜੇ ਪਾਸੇ ਜਿਹੜੀ ਮੌਕੇ ਦੀ ਹਾਕਮ ਧਿਰ ਸੀ। ਤਾਂ ਚੜਤ ਦੇ ਕੁਝ ਦੋਸਤਾਂ ਨੇ, ਕੁਝ ਰਿਸ਼ਤੇਦਾਰਾਂ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਸ ਦਾ ਇਲਾਜ ਕਰਾਇਆ, ਜੋ ਕਿ ਮਾਝੇ ਦੀ ਹੱਦ ਤੋਂ ਬਾਹਰ ਸੀ। ਉਸ ਤੋਂ ਬਾਅਦ ਚੜਤ ਗਿੱਲ ਨੂੰ ਇਹ ਵੀ ਗੱਲ ਪਤਾ ਲੱਗਦੀ ਆ ਵੀ ਸ਼ਸ਼ੀ ਕਪੂਰ ਤੇ ਹੋਰ ਲੋਕਾਂ ਨੇ ਮੇਰੀ ਮਾਤਾ ਨੂੰ ਵੀ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਆ। ਜਦੋਂ ਉਹ ਥਾਣੇ ਦੇ ਵਿੱਚ ਦਰਖਾਸਤ ਦੇਣ ਗਈ ਆ, ਤਾਂ ਇਸ ਨੂੰ ਇਹ ਵੀ ਪਤਾ ਲੱਗਦਾ ਕਿ ਵੀ ਮੇਰੇ ਖਿਲਾਫ ਮੁਕੱਦਮਾ ਵੀ ਦਰਜ ਹੋ ਗਿਆ, ਜਿਹਨੂੰ ਆਪਾਂ ਕਹਿ ਦਿੰਦੇ ਆਗੇ ਜੁਰਮ ਦੀ ਦੁਨੀਆ ਦੇ ਵਿੱਚ ਭਗੌੜਾ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਚੜਤ ਦੀ ਮੁਲਾਕਾਤ ਦੋ ਹਜ਼ਾਰ ਚੌਦਾਂ ਦੇ ਲਾਸਟ ਦੇ ਵਿੱਚ ਹੀ ਭੋਲੂ ਹਵੇਲੀਆਂ, ਸੰਦੀਪ ਹਵੇਲੀਆਂ, ਰਸ਼ਪਾਲ ਦਾਣੇ ਨਾਲ ਹੁੰਦੀ ਆ। ਇਹ ਮਿਲ ਕੇ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਜਾਂਦੇ ਆ ਕਿ ਜਿਵੇਂ ਹਰ ਨੌਜਵਾਨ ਦੀ ਇਹੀ ਕਹਾਣੀ ਹੈ, ਜਦੋਂ ਕਿਸੇ ਨਾਲ ਮਿਲਦੇ ਆਗੇ ਇਸ ਦੁਨੀਆ ਦੇ ਵਿੱਚ ਤਾਂ ਇੱਕ ਦੂਜੇ ਦੀਆਂ ਪੁਸ਼ਤ ਪਨਾਹੀ ਤੇ ਹੋਰ ਰਸਦ ਜਾਂ ਇੱਕ ਦੂਜੇ ਨੂੰ ਥਾਵਾਂ ਅਰੇਂਜ ਕਰਾਉਣੀਆਂ, ਇਹ ਚੀਜ਼ਾਂ ਇਸ ਕੰਮ ਦੇ ਵਿੱਚ ਹੋਣ ਲੱਗ ਜਾਂਦੀਆਂ ਨੇਗੀਆਂ। ਅਠਾਈ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਚੜਤ ਤੇ ਹਮਲਾ ਹੁੰਦਾ ਤੇ ਨੌ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਦੁਪਹਿਰੇ ਚੜਤ, ਸੰਦੀਪ ਹਵੇਲੀਆਂ, ਭੋਲੂ ਹਵੇਲੀਆਂ, ਰਸ਼ਪਾਲ ਦਾਣਾ ਇਹ ਖੇਮ ਕਰਨ ਜਾਂਦੇ ਆ। ਹੁਣ ਚੜਤ ਗਿੱਲ ਦੀ ਤਾਂ ਲੋਕ ਦੱਸਦੇ ਉੱਥੇ ਪਹਿਚਾਣ ਹੁੰਦੀ ਆ। ਸੰਦੀਪ ਹਵੇਲੀਆਂ ਤੇ ਭੋਲੂ ਹਵੇਲੀਆਂ ਉਤਰ ਕੇ ਜਾਂਦੇ ਆਗੇ ਉਸ ਦੁਕਾਨ ਦੇ ਵਿੱਚ, ਜੋ ਸ਼ਸ਼ੀ ਕਪੂਰ ਦੀ ਘਰ ਦੇ ਵਿੱਚ ਹੀ ਦੁਕਾਨ ਸੀ। ਉਹ ਦੁਕਾਨ ਦੇ ਵਿੱਚ ਜਦੋਂ ਇਹਨਾਂ ਨੂੰ ਪਹਿਚਾਣ ਹੁੰਦੀ ਹੈ ਵੀ ਇੱਥੇ ਇਹ ਸ਼ਸ਼ੀ ਕਪੂਰ ਆਪ ਹੀ ਬੈਠਾਗਾ, ਤਾਂ ਇਹਨਾਂ ਵੱਲੋਂ ਜਾ ਕੇ ਉਸ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਕਿ ਤੇ ਉਹਨੂੰ ਹਿੱਟ ਕਰ ਦਿੱਤਾ ਜਾਂਦਾ ਕਿ ਉਹਦਾ ਚੜਤ ਗਿੱਲ ਵੱਲੋਂ ਵੀ ਕੁਝ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤੇ ਉੱਥੇ ਲੋਕ ਦੱਸਦੇ ਆ ਵੀ ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਹੈਗਾ ਵੀ ਜੇ ਕਿਸੇ ਨੇ ਮੇਰੇ ਖਿਲਾਫ ਗਵਾਹੀ ਦਿੱਤੀ ਆ ਤਾਂ ਉਹਦਾ ਹਸ਼ਰ ਵੀ ਇਹੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਿਵੇਂ ਮੌਕੇ ਦੀ ਹਾਕਮ ਧਿਰ ਸੀ, ਹਾਕਮ ਧਿਰ ਵੱਲੋਂ ਚੜਤ ਦੇ ਉੱਪਰ ਮੁਕੱਦਮਾ ਦਰਜ ਤਾਂ ਹੁੰਦਾ ਹੀ ਹੁੰਦਾਗਾ, ਤਾਂ ਚੜਤ ਦੇ ਪਰਿਵਾਰਕ ਮੈਂਬਰਾਂ ਤੇ ਜੋ ਇਸ ਦਾ ਛੋਟਾ ਭਰਾ ਹੁੰਦਾ ਖੇਤ, ਉਸ ਸਮੇਂ ਉਸ ਦੇ ਉੱਪਰ ਵੀ ਮੁਕੱਦਮਾ ਦਰਜ ਹੋ ਜਾਂਦਾਗਾ। ਤਾਂ ਚੜਤ ਦੇ ਜੋ ਨਜ਼ਦੀਕੀ ਦੋਸਤ ਸੀ, ਜੋ ਚੜਤ ਦੇ ਕੇਸ ਦੀ ਪੈਰਵਾਈ ਕਰਦੇ ਸੀ, ਉਹਨਾਂ ਨੂੰ ਵੀ ਮੁਕੱਦਮੇ ਦੇ ਵਿੱਚ ਫਿੱਟ ਕਰ ਲਿਆ ਜਾਂਦਾਗਾ। ਫਿੱਟ ਕਰਨ ਤੋਂ ਬਾਅਦ ਚੜਤ ਦੀ ਛੇ ਮਹੀਨਿਆਂ ਬਾਅਦ ਗ੍ਰਿਫਤਾਰੀ ਹੋ ਜਾਂਦੀ ਆ ਅੰਮ੍ਰਿਤਸਰ ਤੋਂ। ਗ੍ਰਿਫਤਾਰੀ ਤੋਂ ਬਾਅਦ ਇਹ ਕੇਸ ਦੇ ਵਿੱਚ ਇਹਨਾਂ ਨੂੰ ਵੀਹ ਸਾਲ ਦੀ ਸਜ਼ਾ ਹੋ ਜਾਂਦੀ ਹੈ। ਹੁਣ ਆਉਣੇ ਆ ਆਪਾਂ ਆਰਪੀਜੀ ਅਟੈਕ ਦੇ ਉੱਤੇ ਵੀ ਜਦੋਂ ਦੋ ਹਜ਼ਾਰ ਬਾਈ ਚ ਨੌਜਵਾਨ ਛੁੱਟੀ ਕੱਟਣ ਆਇਆ, ਇਹਨਾਂ ਨੂੰ ਦੋ ਮਹੀਨਿਆਂ ਦੀ ਪੈਰੋਲ ਮਿਲੀ। ਵੀ ਇਹੋ ਜਿਹਾ ਕੀ ਹੋਇਆ ਵੀ ਇਹ ਪੈਰੋਲ ਦੇ ਉੱਤੇ ਦੋ ਮਹੀਨਿਆਂ ਲਈ ਆਇਆ ਤਾਂ ਇਹਨੇ ਪੁਲਿਸ ਦੇ ਹੈੱਡਕੁਆਟਰ ਦੇ ਉੱਪਰ ਆਰਪੀਜੀ ਅਟੈਕ ਕਰ ਦਿੱਤਾ। ਉਹ ਵੀ ਮੈਂ ਗੱਲ ਵਿਸਥਾਰ ਨਾਲ ਦੱਸਦਾ। ਚੜਤ ਗਿੱਲ ਜਦੋਂ ਆਪਦੀ ਸਜ਼ਾ ਜੇਲ੍ਹ ਦੇ ਵਿੱਚ ਪੂਰੀ ਕਰ ਰਿਹਾ ਹੁੰਦਾ ਤਾਂ ਇਸ ਦੀ ਪਹਿਚਾਣ ਨਿਸ਼ਾਨ ਸਿੰਘ ਵਾਸੀ ਕੁੱਲੇ ਨਾਲ ਹੁੰਦੀ ਹੈਗੀ। ਹੁਣ ਨਿਸ਼ਾਨ ਸਿੰਘ ਵਾਸੀ ਕੁੱਲਾ ਜੋ ਲੰਡੇ ਹਰੀਕੇ ਦਾ ਖਾਸਮ ਖਾਸ ਆ, ਉਸ ਦੀ ਜਦੋਂ ਮੁਲਾਕਾਤ ਚੜਤ ਨਾਲ ਹੁੰਦੀ ਹੈ, ਅੰਦਰ ਇੱਕ ਦੂਜੇ ਦੇ ਦੋਸਤ ਬਣਦੇ ਆ, ਤੇ ਚੜਤ ਜਦੋਂ ਬਾਹਰ ਦੋ ਮਹੀਨਿਆਂ ਦੀ ਪੈਰੋਲ ਤੇ ਆਉਂਦਾਗਾ ਤਾਂ ਨਿਸ਼ਾਨ ਸਿੰਘ ਵੱਲੋਂ ਹੀ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਦੀਪਾਂਸ਼ੂ ਤੇ ਦੀਪਕ ਸੀ, ਉਹਨਾਂ ਨੂੰ ਠਹਿਰ ਕਰਾਈ ਜਾਂਦੀ ਆ ਚੜਤ ਸਿੰਘ ਗਿੱਲ ਦੇ ਘਰ। ਪਰ ਚੜਤ ਸਿੰਘ ਗਿੱਲ ਦੇ ਜੋ ਪਰਿਵਾਰਕ ਮੈਂਬਰ ਆ ਜਾਂ ਰਿਸ਼ਤੇਦਾਰ ਆ, ਉਹਨਾਂ ਦਾ ਇਹ ਕਹਿਣਾਗਾ ਵੀ ਚੜਤ ਸਿੰਘ ਗਿੱਲ ਨੂੰ ਇਸ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ, ਜੋ ਮੇਰੇ ਘਰ ਨੌਜਵਾਨ ਦੋ ਠਹਿਰੇ ਆ, ਇਹਨਾਂ ਨੇ ਕੁਝ ਦਿਨ ਬਾਅਦ ਹੀ ਆਰਪੀਜੀ ਅਟੈਕ ਜਾਣੀ ਕਿ ਐਡੇ ਵੱਡੇ ਘਟਨਾਕ੍ਰਮ ਨੂੰ ਅੰਜਾਮ ਦੇ ਦੇਣਾ। ਉਹ ਦੋਵੇਂ ਬੰਦੇ R P G attack Mohali intelligence police ਦੇ ਹੈੱਡ ਕੁਆਟਰ ਦੇ ਉੱਪਰ ਹਮਲਾ ਕਰਕੇ ਨਿਕਲ ਜਾਂਦੇ ਆ। ਤਾਰਾਂ ਜੁੜਦੀਆਂ ਜੁੜਦੀਆਂ ਚੜਤ ਗਿੱਲ ਤੱਕ ਪਹੁੰਚ ਜਾਂਦੀਆਂ ਨੇ। ਮਈ ਦੋ ਹਜ਼ਾਰ ਬਾਈ ਨੂੰ ਆਰਪੀਜੀ ਅਟੈਕ ਹੁੰਦਾਗਾ ਤਾਂ ਪੁਲਿਸ ਦੀਆਂ ਟੀਮਾਂ ਹਰਕਤ ਦੇ ਵਿੱਚ ਆਉਂਦੀਆਂ ਨੇ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਪੁਲਿਸ ਦੀ ਰਿਸਰਚ ਚੜਤ ਸਿੰਘ ਗਿੱਲ ਦੇ ਘਰ ਤੱਕ ਪਹੁੰਚ ਜਾਂਦੀ ਹੈ। ਪੰਜ ਮਹੀਨਿਆਂ ਬਾਅਦ ਚੜਤ ਸਿੰਘ ਗਿੱਲ ਦੀ ਇਸ ਕੇਸ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ। ਹੁਣ ਚੜਤ ਗਿੱਲ ਦੇ ਜੋ ਰਿਸ਼ਤੇਦਾਰਾਂ ਨੇ ਸਾਨੂੰ ਦੱਸਿਆਗਾ ਵੀ ਉਹਨੂੰ ਇਸ ਕੇਸ ਦੇ ਵਿੱਚ ਫਿੱਟ ਕਰ ਦਿੱਤਾ। ਜੋ ਨਿਸ਼ਾਨ ਸੀਗਾ ਉਸ ਦੇ ਕਹਿਣ ਤੇ ਇਹ ਆਪਦੇ ਘਰ ਉਹ ਦੋ ਨੌਜਵਾਨਾਂ ਨੂੰ ਠਹਿਰ ਦਿੰਦਾ, ਪਰ ਚੜਤ ਸਿੰਘ ਗਿੱਲ ਨੂੰ ਇਹ ਗੱਲ ਦਾ ਅੰਦਾਜ਼ਾ ਹੀ ਨਹੀਂ ਸੀਗਾ ਵੀ ਇਹ ਜੋ ਜਿਨ੍ਹਾਂ ਨੂੰ ਮੈਂ ਆਪਣੇ ਘਰ ਠਹਿਰ ਦੇ ਰਿਹਾ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹ ਆਰਪੀਜੀ ਅਟੈਕ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਗੇ। ਇਹ ਵੀ ਚੜਤ ਗਿੱਲ ਦੇ ਨਜ਼ਦੀਕੀਆਂ ਨੇ, ਰਿਸ਼ਤੇਦਾਰਾਂ ਨੇ ਦੱਸਿਆ ਵੀ ਇਹ ਕਾਫੀ ਇਸ ਘਟਨਾ ਤੋਂ ਬਾਅਦ ਅਪਸੈਟ ਹੋ ਜਾਂਦਾਗਾ। ਅਪਸੈਟ ਤੋਂ ਬਾਅਦ ਇਹ ਸਟੇਟ ਛੱਡ ਜਾਂਦਾਗਾ, ਕਿਸੇ ਹੋਰ ਸਟੇਟ ਦੇ ਵਿੱਚ ਰਹਿਣ ਲੱਗ ਜਾਂਦਾ। ਚੜਤ ਗਿੱਲ ਦੀਆਂ ਜਦੋਂ ਉਹਨਾਂ ਨੇ ਮੁਲਾਕਾਤਾਂ ਕੀਤੀਆਂ, ਮੁਲਾਕਾਤਾਂ ਦੇ ਵਿੱਚ ਚੜਤ ਗਿੱਲ ਨੇ ਉਹਨਾਂ ਨੂੰ ਇਹ ਗੱਲਾਂ ਦੱਸੀਆਂ ਨੇ ਜੋ ਉਹਦੇ ਮੂੰਹੋਂ ਹੋਈਆਂ ਨੇ ਵੀ ਮੈਂ ਉਹਨਾਂ ਨੂੰ ਪਿੱਟਦਾ ਸੀਗਾ ਵੀ ਤੁਸੀਂ ਮੇਰੇ ਨਾਲ ਆਹ ਕੀ ਕਰਾਤਾ, ਜੇ ਤੁਸੀਂ ਇਹਨਾਂ ਨੂੰ ਇਹਨਾਂ ਤੋਂ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿਵਾਉਣਾ ਸੀ ਤਾਂ ਮੇਰੇ ਘਰੇ ਹੀ ਰਾਤ ਕਿਉਂ ਕਟਾਈ। ਤਾਂ ਚੜਤ ਗਿੱਲ ਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਹੈਗਾ ਵੀ ਸਾਨੂੰ ਪਤਾ ਨਹੀਂ ਸੀਗਾ। ਇੱਕ ਦੂਜੇ ਤੇ ਨਿਸ਼ਾਨ ਲੰਡੇ ਤੇ ਗੱਲਾਂ ਸਿੱਟਦਾ ਹੈਗਾ, ਲੰਡਾ ਕਿਸੇ ਤੇ ਹੋਰ ਸਿੱਟਦਾ, ਇਦਾਂ ਗੱਲਾਂ ਚੱਲਣ ਲੱਗ ਜਾਂਦੀਆਂ ਨੇ। ਹੁਣ ਉਹਨਾਂ ਨੇ ਇਹ ਵੀ ਗੱਲ ਦੱਸੀ ਆ ਵੀ ਚੜਤ ਗਿੱਲ ਨੂੰ ਫਿਰ ਇੱਥੋਂ ਤੱਕ ਕਹਿ ਕੇ ਹੌਸਲਾ ਦਿੱਤਾ ਜਾਂਦਾ ਹੈਗਾ ਵੀ ਤੈਨੂੰ ਅਸੀਂ ਇੰਡੀਆ ਤੋਂ ਬਾਹਰ ਕੱਢ ਲਾਂਗੇ। ਚੜਤ ਗਿੱਲ ਨੂੰ ਕਈ ਮਹੀਨੇ ਇਸ ਗੱਲ ਦੇ ਦਿਲਾਸਿਆਂ ਦੇ ਵਿੱਚ ਹੀ ਰੱਖਿਆ ਜਾਂਦਾ ਹੈਗਾ ਵੀ ਤੈਨੂੰ ਅਸੀਂ ਕਿਸੇ ਵਿਦੇਸ਼ ਦੇ ਵਿੱਚ ਸੈਟਲ ਕਰ ਦਾਂਗੇ। ਅੰਤ ਨੂੰ ਜਿਸ ਦਿਨ ਚੜਤ ਗਿੱਲ ਦੀ ਗ੍ਰਿਫਤਾਰੀ ਹੁੰਦੀ ਆ ਤਾਂ ਉਸ ਦਿਨ ਇਹਨਾਂ ਬੰਦਿਆਂ ਵੱਲੋਂ ਹੀ ਚੜਤ ਗਿੱਲ ਨੂੰ ਕਿਹਾ ਜਾਂਦਾ ਵੀ ਤੂੰ ਬੰਬੇ ਆ ਜਾ, ਬੰਬੇ ਤੇਰਾ ਸਾਰਾ ਡਾਕੂਮੈਂਟ ਜਾਂ ਹੋਰ ਤੇਰੇ ਜੋ ਪਾਸਪੋਰਟ ਤੋਂ ਲੈ ਕੇ ਡਾਕੂਮੈਂਟ ਨੇ, ਦਸਤਾਵੇਜ਼ ਨੇ, ਉਹ ਬਿਲਕੁਲ ਮੁਕੰਮਲ ਹੋਏ ਪਏ ਨੇ ਤੇ ਤੂੰ ਜਾ ਕੇ ਵਿਦੇਸ਼ ਦੇ ਵਿੱਚ ਸੈਟਲ ਹੋ ਜਾਏਗਾ। ਤੇ ਮੂਹਰੇ ਪੁਲਿਸ ਦੀਆਂ ਵੱਡੀਆਂ ਟੀਮਾਂ ਖੜੀਆਂ ਹੁੰਦੀਆਂ ਤੇ ਚੜਤ ਗਿੱਲ ਨੂੰ ਗ੍ਰਿਫਤਾਰ ਕਰ ਲੈਂਦੀਆਂ। ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਨੂੰ ਪਤਾਗਾ ਵੀ ਮੀਡੀਆ ਦੇ ਵੱਡੇ ਅਦਾਰੇ ਪਾਕਿਸਤਾਨੀ ਅੱਤਵਾਦੀ ਨੌਜਵਾਨ ਨੂੰ ਉਸ ਦੇ ਨਾਲ ਜੋੜਿਆ ਜਾਂਦਾਗਾ। ਸੋ ਉਸ ਤੋਂ ਬਾਅਦ ਇੰਟਰੋਗੇਸ਼ਨ ਹੁੰਦੀ ਆ। ਇੰਟਰੋਗੇਸ਼ਨ ਦੇ ਵਿੱਚ ਕਾਫੀ ਹੱਦ ਤੱਕ ਚੜਤ ਗਿੱਲ ਨੂੰ ਟੌਰਚਰ ਕੀਤਾ ਜਾਂਦਾਗਾ।
ਹੁਣ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ, ਉਹਨਾਂ ਨੇ ਇਹ ਵੀ ਗੱਲ ਦੱਸੀ ਆ ਵੀ ਚੜਤ ਗਿੱਲ ਦਾ ਜਦੋਂ ਬਾਈ ਦਿਨ ਰਿਮਾਂਡ ਚੱਲਦਾਗਾ, ਉਹ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਮੇਰੇ ਘਰ ਬੰਦਿਆਂ ਨੇ ਠਹਿਰ ਕਰਾਤੀ, ਮੈਂ ਉਹਨਾਂ ਨੂੰ ਜ਼ਰੂਰ ਰੱਖਿਆ, ਪਰ ਮੈਨੂੰ ਇਸ ਘਟਨਾ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਵੀ ਉਹ ਬੰਦੇ ਇੱਥੋਂ ਤੱਕ ਐਡੇ ਵੱਡੇ ਜੁਰਮ ਨੂੰ ਜਾਂ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਆਏ ਆ। ਉਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ ਆ ਵੀ ਜੋ ਉਸ ਤੋਂ ਬਾਅਦ ਦੋ ਜਣਿਆਂ ਦੀ ਗ੍ਰਿਫਤਾਰੀ ਹੋਈ, ਜਿਨ੍ਹਾਂ ਦੇ ਨਾਮ ਮੈਂ ਪਹਿਲਾਂ ਦੱਸ ਚੁੱਕਿਆ, ਦੀਪਕ ਤੇ ਦੀਪਾਂਸ਼ੂ ਸੀ। ਜਦੋਂ ਉਹ ਫੜੇ ਗਏ ਆ, ਉਹਨਾਂ ਨੇ ਵੀ ਜੱਜ ਦੇ ਸਾਹਮਣੇ ਹਾਈ ਕੋਰਟ ਦੇ ਵਿੱਚ ਬਿਆਨ ਦਿੱਤਾ ਵੀ ਚੜਤ ਦਾ ਕੋਈ ਰੋਲ ਨਹੀਂ, ਇਸ ਨੌਜਵਾਨ ਨੂੰ ਕੁਝ ਨਹੀਂ ਸੀ ਪਤਾ ਵੀ ਕੀ ਪਲਾਨ ਆ, ਪਰ ਇਸ ਦੀ ਗਲਤੀ ਇਹ ਆ ਵੀ ਇਸ ਨੇ ਸਾਨੂੰ ਆਪਦੇ ਘਰੇ ਠਹਿਰ ਕਰਵਾ ਦਿੱਤੀ। ਜੇ ਚੜਤ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਰਾਤ ਕਟਾਉਣ ਦੇ ਬਦਲੇ ਚੜਤ ਦੇ ਉੱਪਰ ਏ ਕੇ ਸੰਤਾਲੀ ਵਰਗੇ ਵੱਡੇ ਮੁਕੱਦਮੇ, ਆਰ ਪੀ ਜੀ ਅਟੈਕ ਵਰਗੇ ਵੱਡੇ ਮੁਕੱਦਮੇ, I S I ਨਾਲ ਲਿੰਕ ਵਰਗੇ ਵੱਡੇ ਮੁਕੱਦਮੇ ਪਾ ਦਿੱਤੇ ਗਏ, ਉਸ ਨੂੰ ਇਹਨਾਂ ਮੁਕੱਦਮਿਆਂ ਦੇ ਵਿੱਚ ਫਿੱਟ ਕਰ ਦਿੱਤਾ ਗਿਆ। ਜੇ ਹੁਣ ਸੋਚਿਆ ਜਾਵੇ, ਜਿਵੇਂ ਮੈਂ ਅਕਸਰ ਗੱਲ ਹਰ ਐਪੀਸੋਡ ਦੇ ਵਿੱਚ ਜਾਂ ਹਰ ਰਿਪੋਰਟ ਦੇ ਵਿੱਚ ਕਹਿਣਾ ਹੁੰਦਾ ਵੀ ਅੱਜ ਦਾ ਸਮਾਂ ਹੈਗਾ ਜੋ ਬੜਾ ਮਾੜਾ ਚੱਲਦਾ ਗਾ। ਜਿਵੇਂ ਮੈਂ ਕਹਿਣਾ ਗਾ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਨੌਜਵਾਨ ਇਸ ਵਾਰਦਾਤਾਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਨੇ ਗੁਨਾਹ ਓਡਾ ਸੋਚਿਆ ਨਹੀਂ ਹੁੰਦਾ, ਓਡਾ ਕੀਤਾ ਨਹੀਂ ਹੁੰਦਾ, ਜਿੱਡੇ ਗੁਨਾਹ ਦੇ ਵਿੱਚ ਉਹ ਫਸ ਜਾਂਦੇ ਆ, ਜਿੱਡੇ ਗੁਨਾਹਗਾਰ ਉਹ ਬਣ ਜਾਂਦੇ ਆ। ਸੋ ਉਵੇਂ ਹੀ ਚੜਤ ਸਿੰਘ ਗਿੱਲ ਨੂੰ ਵੀ ਟਿਸ਼ੂ ਵਾਂਗੂ ਪੂੰਝ ਕੇ ਸੁੱਟ ਦਿੱਤਾ। ਇੱਕ ਤਾਂ ਹੁੰਦਾ, ਜਦੋਂ ਮੈਂ ਚੜਤ ਗਿੱਲ ਦੇ ਉੱਪਰ ਰਿਸਰਚ ਕਰ ਰਿਹਾ ਸੀ, ਵੀ ਸਾਰਾ ਪਰਿਵਾਰ ਖਤਮ ਹੋਣਾ। ਇੱਕ ਹੁੰਦਾਗਾ ਵੀ ਸਾਰਾ ਪਰਿਵਾਰ ਖਤਮ ਹੋਣ ਤੋਂ ਬਾਅਦ ਸਾਰੇ ਘਰ ਦਾ ਮੂਧਾ ਹੋਣਾ। ਸੋ ਉਵੇਂ ਹੀ ਚੜਤ ਸਿੰਘ ਗਿੱਲ ਦੇ ਨਾਲ ਹੋਇਆ। ਜਦੋਂ ਚੜਤ ਸਿੰਘ ਗਿੱਲ ਆਪਦੇ ਕਤਲ ਕੇਸ ਦੇ ਵਿੱਚ ਸਜ਼ਾ ਕੱਟਦਾ ਸੀ ਦੋ ਹਜ਼ਾਰ ਸਤਾਰਾਂ ਨੂੰ, ਇਸ ਦੀ ਮਾਤਾ ਵੀ ਸਵਰਗਵਾਸ ਹੋ ਜਾਂਦੀ ਆ। ਸੋ ਇਸ ਨੌਜਵਾਨ ਦੀ ਵੀ ਉਵੇਂ ਹੀ ਇੱਕ ਦੁੱਖ ਭਰੀ ਕਹਾਣੀ ਹੈ ਤੇ ਮਾਤਾ ਦੇ ਸੰਸਕਾਰ ਤੇ ਵੀ ਇਸ ਨੂੰ ਜਾਣ ਨਹੀਂ ਦਿੱਤਾ ਜਾਂਦਾ। ਸੋ ਭਰਾ ਵੀ ਵੀਹ ਸਾਲੀ ਭੁਗਤ ਰਿਹਾ ਹੈਗਾ, ਜਿਸ ਨੇ ਸਾਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੋਣੀ। ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਹਾਲਾਤ ਇਦਾਂ ਦੇ ਬਣ ਜਾਂਦੇ ਆ, ਬੰਦੇ ਨੂੰ ਮਜਬੂਰਨ ਇਦਾਂ ਦੇ ਕਦਮ ਚੱਕਣੇ ਪੈਂਦੇ ਆਗੇ ਵੀ ਜਦੋਂ ਕੋਈ ਰਾਹ ਨਹੀਂ ਬਚਦਾ। ਉਵੇਂ ਹੀ ਵਿਰਸਾ ਸਿੰਘ ਬਲਟੋਹੇ ਦੇ ਉਸ ਸ਼ਸ਼ੀ ਕਪੂਰ ਨੇ ਮਜਬੂਰ ਇਸ ਨੌਜਵਾਨ ਨੂੰ ਕਰਤਾ ਸੀਗਾ, ਇਹਨੂੰ ਏ ਕੈਟਾਗਰੀ ਦਾ ਗੈਂਗਸਟਰ ਬਣਨਾ ਪਿਆ। ਲੋਕ ਦੱਸਦੇ ਆ ਵੀ ਇਹ ਗੱਲ ਸਮਝ ਆ ਗਈ ਸੀ, ਜੇ ਇਹ ਸ਼ਸ਼ੀ ਕਪੂਰ ਨੂੰ ਨਾ ਖਤਮ ਕਰਦਾ ਜਾਂ ਕਰਵਾਉਂਦਾ ਤਾਂ ਉਹਨੇ ਇਹਨੂੰ ਖਤਮ ਕਰ ਦੇਣਾ ਸੀ। ਹਰ ਐਪੀਸੋਡ ਦੇ ਵਿੱਚ ਇਹ ਕਹਿਣਾ ਹੁੰਦਾਗਾ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਭਰੋਸਾ ਨਹੀਂ, ਜਿੰਨਾ ਤੁਸੀਂ ਦੋਸਤੀਆਂ ਦਾ ਸਰਕਲ ਵਧਾਓਗੇ ਓਨਾ ਹੀ ਤੁਸੀਂ ਤੁਹਾਡੇ ਲਈ ਉਹ ਨੁਕਸਾਨਦਾਇਕ ਆ। ਚੰਗੇ ਲੋਕ ਆਪਦੇ ਸਰਕਲ ਦੇ ਵਿੱਚ ਰੱਖੋਗੇ ਤਾਂ ਤੁਸੀਂ ਬਚੇ ਰਹੋਗੇ। ਬਾਕੀ ਤੁਹਾਨੂੰ ਮੈਂ ਕਲੀਅਰ ਕੱਟ ਜਿਹੀ ਗੱਲ ਸਮਝਾਤੀ, ਅੱਜ ਦਾ ਦੌਰ ਚੱਲਦਾਗਾ ਵੀ ਕਿਵੇਂ ਨੈਕਸਸਾਂ ਦਾ ਨੌਜਵਾਨ ਸ਼ਿਕਾਰ ਹੋ ਰਹੇ ਆ, ਉਸੇ ਹੀ ਨੈਕਸਸ ਦਾ ਸ਼ਿਕਾਰ ਚੜਤ ਸਿੰਘ ਗਿੱਲ ਹੋਇਆਗਾ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ ਰਿਪੋਰਟ ਕਿਸੇ ਦੀ ਜ਼ਿੰਦਗੀ ਦੇ ਆਧਾਰ ਤੇ ਕੋਈ ਨਾ ਕੋਈ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਊਂਗਾ। ਤਦ ਤੱਕ ਲਈ ਧੰਨਵਾਦ।